ਇਸ ਵੀਡੀਓ 'ਚ ਦਿਖਾਇਆ ਗਿਆ ਪੈਟਰੋਲ ਦੀ ਮਦਦ ਨਾਲ ਆਪਾਂ ਤਾਲੇ ਨੂੰ ਖੋਲ ਸਕਦੇ ਹਾਂ। ਸਭ ਤੋਂ ਪਹਿਲਾਂ ਤਾਲੇ ਤੇ ਇਹਨਾਂ ਨੇ ਪੈਟਰੋਲ ਪਾਤਾ, ਉਸ ਤੋਂ ਬਾਅਦ ਇਹਨਾਂ ਨੇ ਅੱਗ ਲਾਤੀ। ਆ ਸੱਟ ਮਾਰ ਕੇ ਤਾਲਾ ਖੁੱਲ ਗਿਆ। ਐ ਹੋ ਸਕਦਾ? ਚੱਲ ਆਪਾਂ ਵੀ ਟਰਾਈ ਕਰਕੇ ਆਏ ਹਾਂ, ਆਪਣਾ ਤਾਲੇ ਦੀ ਚਾਬੀ ਹੈ ਨਹੀਂ ਇੱਕ ਦੀ। ਆਜੋ ਦੇਖੀਏ ਟਰਾਈ। ਲਓ ਵੀ ਦੋਸਤੋ, ਆਪਾਂ ਆ ਗਏ ਤਾਲੇ ਦੇ ਕੋਲੇ। ਇਹਨੂੰ ਕਾਫੀ ਟਾਈਮ ਹੋ ਗਿਆ ਲੱਗੇ ਨੂੰ, ਚਾਬੀ ਇਹਦੀ ਗਵਾਚ ਗਈ। ਆਹ ਟ੍ਰਿਕ ਵਧੀਆ ਮਿਲ ਗਈ ਆਪਾਂ ਨੂੰ ਖੋਲਣ ਵਾਲੀ, ਨਹੀਂ ਆਈ ਨਾ ਵੱਢਣਾ ਪੈਂਦਾ। ਚਲੋ ਟਰਾਈ ਕਰਕੇ ਦੇਖਦੇ ਹਾਂ ਪੈਟਰੋਲ ਵਿੱਚ ਪਾ ਕੇ ਇਹਦੇ ਨਾਲੇ। ਕੈਮਰਾਮੈਨ ਸਮਾਰ ਕੇ ਦਿਖਾ ਦੀ। ਜੇ ਇਸ ਤਰ੍ਹਾਂ ਤਾਲੇ ਖੋਲਣ ਲੱਗ ਗਏ ਫਿਰ ਤਾਂ ਯਾਰ ਚੋਰਾਂ ਖਾਤਾ ਵਧ ਗਈ ਆ। ਹੋ ਸਕਦਾ ਕੰਮ ਐ?
ਮੈਨੂੰ ਤਾਂ ਨਹੀਂ ਲੱਗਦਾ ਯਾਰ, ਫੇਕ ਵੀਡੀਓ ਹੋ ਗਈ ਉਹ।
ਜੇ ਐ ਹੋਣ ਲੱਗਾ ਫਿਰ ਤਾਂ ਨੁਕਸਾਨ ਹੀ ਆ, ਚੋਰ ਖੋਲ ਲੱਗ ਰੂ।
ਨਹੀਂ, ਨੈਟ ਤੇ ਚੱਲੀ ਜਾਂਦੀ ਵੀਡੀਓ, ਉਹ ਤਾਂ ਫੇਕ ਹੋ ਸਕਦੀ।
ਹਾਂ, ਤਾਂ ਪੈਟਰੋਲ ਚ ਪਾਤਾ ਨਾ, ਆਪਾਂ ਅੱਗ ਲਾਉਣੇ ਆ। ਅੱਗ ਲੱਗ ਚੁੱਕੀ ਹੈ ਜੀ। ਹਲਕਾ ਹਲਕਾ ਪੈਟਰੋਲ ਆਪਾਂ ਹੋਰ ਪਾ ਦਈਏ ਵੀ ਵਿੱਚ ਨਾ ਜੀ। ਆਈ ਆ। ਕੈਮਰਾਮੈਨ ਮੋਬਾਈਲ ਮਾੜਾ ਦੂਰ ਰੱਖ। ਪੌਜ਼ ਕਰ ਲਾ ਬਸ। ਲਓ ਵੀ ਤਾਲਾ ਮੱਚ ਗਿਆ, ਗਰਮ ਹੋ ਗਿਆ। ਹੁਣ ਆਪਾਂ ਸੱਟ ਮਾਰ ਕੇ ਦੇਖਦੇ ਆਂ। ਮੈਂ ਕਹਿੰਦਾ ਵੀ ਟ੍ਰਿਕ ਕੰਮ ਨਾ ਕਰੇ ਇਹ, ਜੇ ਕਰਦੀ ਆ ਤਾਂ ਨੁਕਸਾਨ ਹੀ ਆ। ਇਹ ਨਹੀਂ ਭਾਈ, ਇਹ ਟ੍ਰਿਕ ਬਿਲਕੁਲ ਫੇਕ ਸੀ ਬਾਈ। ਵਧੀਆ ਹੋਇਆ ਕੰਮ ਨਹੀਂ ਕੀਤਾ, ਏਦਾਂ ਫਿਰ ਚੋਰ ਇੱਕ ਹੀ ਖੋਲ ਕੇ ਲਾਇਆ ਕਰੇ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਇਦਾਂ ਦੀ ਵੀਡੀਓ ਦੇਖਣ ਚੈਨਲ ਨੂੰ ਫੋਲੋ ਕਰ ਲਿਓ।